ਕਰਦੇ ਅਗਲੀ ਖਬਰ ਦਾ, ਹੁਸ਼ਿਆਰਪੁਰ ਦੇ ਵਿੱਚ ਸਿਹਤ ਵਿਭਾਗ ਦਾ ਐਕਸ਼ਨ ਦੇਖਣ ਨੂੰ ਮਿਲਿਆ। ਮੁਕੇਰੀਆਂ ਤੇ ਹਾਜੀਪੁਰ ਦੇ ਵਿੱਚ ਮਠਿਆਈਆਂ ਦੀ ਦੁਕਾਨਾਂ ਤੇ ਰੇਡ ਕੀਤੀ ਗਈ ਹੈ। ਸਿਹਤ ਵਿਭਾਗ ਨੇ ਦੁਕਾਨਾਂ ਤੋਂ ਜਿਹੜੇ ਕਿ ਮਠਿਆਈਆਂ ਦੇ ਸੈਂਪਲ ਭਰੇ, ਮਿਆਦ ਪੂਰੀ ਨਹੀਂ ਹੋਈ ਤਾਂ ਮਠਿਆਈਆਂ ਕਿਹਾ ਕਿ ਇਹ ਨਸ਼ਟ ਕਰਵਾ ਦਿੱਤੀਆਂ ਗਈਆਂ ਨੇ। ਸਿਹਤ ਵਿਭਾਗ ਨੇ ਇੰਪਰੂਵਮੈਂਟ ਟਰਸਟ ਦੇ ਨੋਟਿਸ ਵੀ ਜਾਰੀ ਕੀਤਾ ਹੈ। ਮਿਲਾਵਟਖੋਰਾਂ ਤੇ ਸਿਹਤ ਵਿਭਾਗ ਦੀ ਤਿੱਖੀ ਨਜ਼ਰ ਬਣੀ ਹੋਈ ਹੈ। ਟੋਪੀ, ਦਸਤਾਨੇ ਤੇ ਮਾਸਕ ਪਾਉਣੇ ਜ਼ਰੂਰੀ ਹਨ। ਸੋ ਅਜਿਹੇ ਵਿੱਚ ਤਿਉਹਾਰਾਂ ਦਾ ਜਿੱਥੇ ਮੌਸਮ ਸ਼ੁਰੂ ਹੋ ਗਿਆ ਹੈ, ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਗਿਆ, ਉੱਥੇ ਹੀ ਮਠਿਆਈਆਂ ਦੇ ਦੁਕਾਨਾਂ ਤੇ ਸਿਹਤ ਵਿਭਾਗ ਨੇ ਜਿਹੜਾ ਸ਼ਿਕੰਜਾ ਹੈ ਉਹ ਵੀ ਕੱਸ ਦਿੱਤਾ ਹੈ। ਖਾਣ ਪੀਣ ਵਾਲੀਆਂ ਚੀਜ਼ਾਂ ਦੇ ਸੈਂਪਲ ਜਿਹੜੇ ਕਿ ਮਠਿਆਈਆਂ ਦੀ ਦੁਕਾਨਾਂ ਤੋਂ ਭਰੇ ਗਏ। ਤਾਂ ਤੁਹਾਨੂੰ ਦੱਸ ਦਈਏ ਕਿ ਮਿਆਰ ਪੂਰਾ ਨਾ ਕਰਦੀਆਂ ਜਿਹੜੀਆਂ ਮਠਿਆਈਆਂ ਨੇ, ਉਹਨਾਂ ਦੇ ਸੈਂਪਲ ਜਿਹੜੇ ਉਹ ਫੇਲ ਪਾਏ ਗਏ ਤਾਂ ਉਹਨਾਂ ਨੂੰ ਨਸ਼ਟ ਕਰ ਦਿੱਤਾ ਗਿਆ ਮੌਕੇ ਤੇ ਹੀ। ਸਿਹਤ ਵਿਭਾਗ ਦੀ ਟੀਮ ਦੇ ਵੱਲੋਂ ਜਿਹੜਾ ਐਕਸ਼ਨ ਹੈ ਹੁਸ਼ਿਆਰਪੁਰ ਦੇ ਮੁਕੇਰੀਆਂ ਤੇ ਹਾਜੀਪੁਰ ਦੇ ਵਿੱਚ ਇਹ ਦੇਖਣ ਨੂੰ ਮਿਲਿਆ ਹੈ। ਤੇ ਨਾਲ ਹੀ ਜਿਹੜੇ ਹਲਵਾਈ ਨੇ, ਉੱਥੇ ਕੰਮ ਕਰਨ ਵਾਲੇ ਲੋਕ ਨੇ, ਉਹਨਾਂ ਦੇ ਵੱਲੋਂ ਪ੍ਰੋਪਰ ਤਰੀਕੇ ਨਾਲ ਜਿਹੜਾ ਸੇਫਟੀ ਸੂਟ ਜਾਂ ਜਿਹਨੂੰ ਕਹਿ ਲਈਏ ਕਿ ਟੋਪੀ, ਦਸਤਾਨੇ ਆਦਿ ਵਗੈਰਾ ਜੇਕਰ ਨਹੀਂ ਪਾਏ ਤਾਂ ਉਹਨਾਂ ਨੂੰ ਵੀ ਜ਼ਰੂਰੀ ਕੀਤਾ ਗਿਆ ਹੈ। ਤਾਂ ਇਸ ਵਕਤ ਜੋ ਤਸਵੀਰਾਂ ਦੇਖ ਸਕਦੇ ਤੁਸੀਂ, ਇਹ ਮੁਕੇਰੀਆਂ ਤੇ ਹਾਜੀਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਸਿਹਤ ਵਿਭਾਗ ਦੀ ਟੀਮ ਦੇ ਵੱਲੋਂ ਮਠਿਆਈਆਂ ਦੀਆਂ ਦੁਕਾਨਾਂ ਤੇ ਇਹ ਛਾਪੇਮਾਰੀ ਕੀਤੀ ਗਈ। ਤਾਂ ਉੱਥੇ ਕਿਵੇਂ ਕੰਮ ਹੋ ਰਿਹਾ ਹੈ, ਸਭ ਕੁਝ ਉਸ ਦੀ ਜਾਂਚ ਕੀਤੀ ਗਈ। ਮਿਆਰ ਤੇ ਪੂਰਾ ਖਰਾ ਨਾ ਉਤਰਦੀਆਂ ਮਠਿਆਈਆਂ ਨੂੰ ਮੌਕੇ ਤੇ ਹੀ ਨਸ਼ਟ ਕਰਵਾਇਆ ਗਿਆ ਤੇ ਕਈਆਂ ਮਠਿਆਈਆਂ ਦੇ ਜਿਹੜੇ ਨੇ ਉਹ ਸੈਂਪਲ ਭਰੇ ਗਏ ਨੇ। ਸੋ ਹੁਸ਼ਿਆਰਪੁਰ ਦੇ ਵਿੱਚ ਸਿਹਤ ਵਿਭਾਗ ਦਾ ਇਹ ਐਕਸ਼ਨ ਦੇਖਣ ਨੂੰ ਮਿਲ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਤਿਉਹਾਰਾਂ ਦਾ ਸੀਜ਼ਨ ਜਿਹੜਾ ਹੁਣ ਸ਼ੁਰੂ ਹੋਣ ਜਾ ਰਿਹਾ, ਇਸ ਤੋਂ ਪਹਿਲਾਂ ਸਿਹਤ ਵਿਭਾਗ ਵੀ ਐਕਸ਼ਨ ਦੇ ਵਿੱਚ ਨਜ਼ਰ ਆ ਰਿਹਾ ਹੈ। ਮਠਿਆਈਆਂ ਦੇ ਦੁਕਾਨਾਂ ਤੇ ਲਗਾਤਾਰ ਰੇਡ ਮਾਰ ਕੇ ਉੱਥੇ ਜਿਹੜਾ ਸਮਾਨ ਹੈ ਉਸ ਦੀ ਜਾਂਚ ਕੀਤੀ ਜਾ ਰਹੀ ਹੈ।